ਸਾਨੂੰ ਬਹੁਤ ਵਧੀਆ ਲੱਗਦਾ ਵਾ ਸੇਵਾ ਕਰਨੀ।
ਸੇਵਾ ਕਰਕੇ
ਅਸੀਂ ਕਹਿੰਦੇ ਹੱਥੀਂ ਕੈ ਕਰੋ।
ਹੂੰ
ਬਹੁਤ ਵਧੀਆ ਲੱਗਦਾ ਬਾਬਾ ਜੀ ਦੇ ਘਰ ਆਉਣਾ, ਸੇਵਾ ਕਰਨੀ ਬੜੀ ਵਧੀਆ ਸਾਨੂੰ।
ਦੇਖੋ, ਸੇਵਾ ਕਰ ਰਹੇ ਹੋ ਦੂਰੋਂ ਆ ਕੇ ਸੰਗਤ, ਕਿੰਨਾ ਕੁ ਸਕੂਨ ਮਿਲਦਾ ਮਨ ਨੂੰ?
ਬਹੁਤ ਬਾਬਾ ਜੀ, ਬਹੁਤ ਵਧੀਆ ਲੱਗਦਾ ਏ ਸੇਵਾ ਕਰਕੇ, ਐ ਮਨ ਨੂੰ ਸ਼ਾਂਤੀ ਮਿਲਦੀ ਬਾਬਾ ਜੀ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ, ਜਿੱਥੇ ਕਿ ਵੱਡੀ ਗਿਣਤੀ ਵਿੱਚ ਸੰਗਤ ਪਹੁੰਚਦੀ ਹੈ ਔਰ ਇੱਥੇ ਆ ਕੇ ਖੁਸ਼ੀਆਂ ਪ੍ਰਾਪਤ ਕਰਦੀ ਹੈ। ਗਰਮੀ ਦਾ ਮੌਸਮ ਹੈ ਔਰ ਸੰਗਤ ਫਿਰ ਵੀ ਇੱਥੇ ਪਹੁੰਚੀ ਹੋਈ ਹੈ। ਸੰਗਤ ਨਾਲ ਗੱਲਬਾਤ ਕਰਦੇ ਹਾਂ। ਸੋ ਪੂੜੀਆਂ ਦਾ ਜਿਹੜਾ ਕਿ ਲੰਗਰ ਤਿਆਰ ਕੀਤਾ ਗਿਆ ਹੈ ਬੀਬੀ ਭੈਣਾਂ ਦੇ ਵੱਲੋਂ, ਸੰਗਤਾਂ ਸੇਵਾ ਕਰ ਰਹੀਆਂ ਨੇ ਧੰਨ ਬਾਬਾ ਦੀਪ ਸਿੰਘ ਦਰ ਤੇ ਆ ਕੇ ਔਰ ਹੱਥੀਂ ਇਹ ਸੇਵਾ ਕੀਤੀ ਜਾਂਦੀ ਹੈ ਔਰ ਇਸੇ ਤਰ੍ਹਾਂ ਹੀ ਲਗਾਤਾਰ ਸੇਵਾ ਕਰਕੇ ਆਪਣਾ ਜਨਮ ਸਫਲ ਕੀਤਾ ਜਾਂਦਾ ਹੈ। ਸੋ ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਨੇ, ਮਾਤਾ ਨਾਲ ਵੀ ਗੱਲਬਾਤ ਕਰਾਂਗੇ। ਮਾਤਾ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਲੁਧਿਆਣੇ ਕਨੀ ਸਵੱਦੀ ਤੋਂ।
ਅ- ਹਰ ਐਤਵਾਰ ਇੱਥੇ?
ਹਾਂਜੀ।
ਜਿੱਥੇ ਕਿ ਅੱਜ ਕੱਲ੍ਹ ਮਸ਼ੀਨਾਂ ਲੱਗੀਆਂ ਨੇ ਰੋਟੀਆਂ ਪਕਾਉਣ ਵਾਲੀਆਂ, ਪਰ ਹੱਥੀਂ ਸੇਵਾ ਕਰਨੀ ਜ਼ਰੂਰੀ ਹੁੰਦੀ ਹੈ।
ਹਾਂਜੀ।
ਤੁਸੀਂ ਇਹ ਗਰਮੀ ਦੇ ਵਿੱਚ ਪੂੜੀਆਂ ਦੇ ਜਿਹੜੇ ਕਿ ਅ, ਬਣਾ ਰਹੇ ਹੋ, ਆਟਾ ਗੁੰਨਿਆ ਹੋਇਆ ਇਹ, ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਵਧੀਆ ਲੱਗਦਾ ਵਾ ਸੇਵਾ ਕਰਨੀ।
ਸੇਵਾ ਕਰਕੇ। ਪੁਰਾਣੇ ਬਜ਼ੁਰਗ ਵੀ ਕਹਿੰਦੇ ਸੇਵਾ ਕਰਨੀ ਚਾਹੀਦੀ ਗੁਰੂ ਘਰਾਂ ਦੀ।
ਹਾਂਜੀ।
ਕੀ ਕਹਿਣਾ ਚਾਹੋਗੇ ਸੰਗਤ ਨੂੰ?
ਅਸੀਂ ਕਹਿੰਦੇ ਹੱਥੀਂ ਕੈ ਕਰੋ।
ਹੂੰ। ਕਿੰਨੇ ਜਣੇ ਆਉਂਦੇ ਆ?
ਹੈ, ਸਾਡੀ ਬੱਸ ਭਰ ਕੇ ਆਉਂਦੀ ਆ।
ਬੱਸ ਭਰ ਕੇ ਸਾਰੇ ਸੇਵਾ ਕਰਦੇ ਹੋ?
ਹਾਂਜੀ।
ਕਿੰਨਾ ਚਿਰ ਹੋ ਗਿਆ ਆਉਂਦਿਆਂ ਨੂੰ?
ਮੈਨੂੰ ਹੋ ਗਏ ਚਾਰ ਮਹੀਨੇ।
ਕਿਹੜੀਆਂ ਅਰਦਾਸਾਂ ਕੀਤੀਆਂ ਜਿਹੜੀ ਅੱਜ ਕਬੂਲ, ਅੱਜ ਇੱਧਰ ਨੂੰ ਖਿੱਚ ਕੇ ਲਿਆਂਦੀਆਂ ਨੇ?
ਅਰਦਾਸਾਂ ਤਾਂ ਬਹੁਤ ਸੀ।
ਹੂੰ, ਪੂਰੀਆਂ ਹੋ ਗਈਆਂ ਸਾਰੀਆਂ। ਸੋ ਹੋਰ ਵੀ ਸੰਗਤ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਕਿਉਂਕਿ ਬੜੀ ਦੂਰੋਂ ਦੂਰੋਂ ਸੰਗਤ ਇੱਥੇ ਆਉਂਦੀ ਹੈ, ਅਰਦਾਸ ਕਰਦੀ ਹੈ। ਮਾਤਾ ਜੀ, ਕਿੱਥੋਂ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਅਸੀਂ ਕੋਟ ਖਾਲਸਾ ਤੋਂ ਆਏ ਹਾਂ।
ਹੱਥੀਂ ਸੇਵਾ ਕੀਤੀ ਜਾ ਰਹੀ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਵਧੀਆ ਲੱਗਦਾ ਬਾਬਾ ਜੀ ਦੇ ਘਰ ਆਉਣਾ, ਸੇਵਾ ਕਰਨੀ ਬੜੀ ਵਧੀਆ ਸਾਨੂੰ।
ਪੁਰਾਣੇ ਸਮਿਆਂ ਦੇ ਵਿੱਚ ਵੀ ਹੱਥੀਂ ਸੇਵਾ, ਅੱਜ ਕੱਲ੍ਹ ਤਾਂ ਮਸ਼ੀਨਾਂ ਯੁੱਗ ਆ ਗਿਆ।
ਹਾਂਜੀ। ਨਹੀਂ, ਹੱਥਾਂ ਨਾਲ ਬਹੁਤ ਸੇਵਾ ਹੁੰਦੀ, ਗੁਰੂ ਘਰ ਬਹੁਤ ਲੰਗਰ ਪੱਕਦਾ, ਬਹੁਤ ਸੇਵਾ ਹੁੰਦੀ।
ਹੂੰ ਜਿਹੜੀ ਹੱਥੀਂ ਸੇਵਾ ਕਰਕੇ ਮਨ ਨੂੰ ਸਕੂਨ ਮਿਲਦਾ ਮਸ਼ੀਨਾਂ ਨਾਲ।
ਬਹੁਤ ਆਨੰਦ ਆਉਂਦਾ, ਸਾਰਾ ਦਿਨ ਇੱਥੇ ਲੰਘ ਜਾਂਦਾ ਸੇਵਾ 'ਚ।
ਬਿਲਕੁਲ। ਸੋ ਤੁਸੀਂ ਦੇਖ ਸਕਦੇ ਹੋ ਕਿ ਹੱਥੀਂ ਸੇਵਾ ਕੀਤੀ ਜਾ ਰਹੀ ਹੈ ਔਰ ਦੂਰੋਂ ਦੂਰੋਂ ਬੀਬੀਆਂ ਭੈਣਾਂ ਪਹੁੰਚੀਆਂ ਨੇ ਬਾਬਾ ਦੀਪ ਸਿੰਘ ਦਰ ਤੇ ਅਰਦਾਸ ਕਰਨ ਲਈ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਲਈ। ਔਰ ਇੱਧਰ ਪੂੜੀਆਂ ਤਿਆਰ ਕੀਤੀ ਜਾਂਦੀਆਂ ਨੇ ਔਰ ਜਿੰਨੀ ਵੀ ਸੰਗਤ ਚੁਪਹਿਰਾ ਜਪ ਸਮਾਗਮ ਵਿੱਚ ਪਹੁੰਚੀ ਹੈ, ਉਹਨਾਂ ਨੂੰ ਲੰਗਰ ਛਕਾਇਆ ਜਾਂਦਾ ਹੈ। ਅਹ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਸਿਮਰਨਜੀਤ ਕੌਰ।
ਕਿੱਥੋਂ ਆਏ ਹੋ?
ਅਸੀਂ ਬੀਬੀ ਦੇ ਨਾਲ।
ਅਹ ਕੀ ਕਹਿਣਾ ਚਾਹੋਗੇ, ਹੱਥੀਂ ਸੇਵਾ ਕੀਤੀ ਜਾ ਰਹੀ ਹੈ?
ਹਾਂਜੀ, ਸੇਵਾ ਕਰ ਰਹੇ ਹਾਂ।
ਦੇਖੋ, ਸੇਵਾ ਕਰ ਰਹੇ ਹੋ ਦੂਰੋਂ ਆ ਕੇ ਸੰਗਤ, ਕਿੰਨਾ ਕੁ ਸਕੂਨ ਮਿਲਦਾ ਮਨ ਨੂੰ?
ਬਹੁਤ ਬਾਬਾ ਜੀ, ਬਹੁਤ ਵਧੀਆ ਲੱਗਦਾ ਏ ਸੇਵਾ ਕਰਕੇ, ਐ ਮਨ ਨੂੰ ਸ਼ਾਂਤੀ ਮਿਲਦੀ ਬਾਬਾ ਜੀ।
ਬਿਲਕੁਲ। ਸੋ ਮਨ ਨੂੰ ਸ਼ਾਂਤੀ ਸਕੂਨ ਜ਼ਰੂਰ ਮਿਲਦਾ ਜਦੋਂ ਅਸੀਂ ਹੱਥੀਂ ਸੇਵਾ ਕਰਦੇ ਹਾਂ, ਕਿਉਂਕਿ ਜਦੋਂ ਹੱਥੀਂ ਸੇਵਾ ਕੀਤੀ ਜਾਂਦੀ ਹੈ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਪਾਰ ਕਿਰਪਾ ਕਰਦੇ ਨੇ। ਸੋ ਜਿੰਨੀ ਵੀ ਸੰਗਤ ਹੈ ਇੱਥੇ ਪਹੁੰਚੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਕਿ ਲੰਗਰ ਹਾਲ ਦੇ ਵਿੱਚ ਸਭ ਹੱਥੀਂ ਸੇਵਾ ਕਰ ਰਹੇ ਨੇ ਔਰ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਵੀ ਜਿਹੜੇ ਕਿ ਸੰਗਤ ਵੱਲੋਂ ਕੀਤਾ ਜਾ ਰਿਹਾ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ, ਜਿੱਥੇ ਕਿ ਚੁਪਹਿਰਾ ਜਪ ਸਮਾਗਮ ਵਿੱਚ ਵੱਡੀ ਗਿਣਤੀ ਵਿੱਚ ਸੰਗਤ ਨਤਮਸਤਕ ਹੋਣ ਲਈ ਪਹੁੰਚਦੀ ਹੈ ਔਰ ਧੰਨ ਧੰਨ ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਪ੍ਰਾਪਤ ਕਰਦੀ ਹੈ। ਸੋ ਵੱਡਾ ਇਕੱਠ ਜਿਹੜਾ ਕਿ ਹਰ ਐਤਵਾਰ ਨੂੰ ਦੇਖਣ ਨੂੰ ਮਿਲਦਾ ਹੈ। ਸੋ ਸੰਗਤਾਂ ਇੱਥੇ ਆ ਕੇ ਬਾਣੀ ਪੜ੍ਹਦੀ, ਸੇਵਾ ਕਰਦੀ ਤੇ ਆਪਣਾ ਜਨਮ ਸਫਲ ਕਰਦੀਆਂ ਹਨ।